ਜਿੱਤ ਹੋਈ ਆ ਜੱਸੇ ਦੀ।
इधर से कर लो।
ਹਾਂ।
ਭਾਈ ਭਾਈ ਬੋਲੋ ਨਾ ਬੋਲੋ ਨਾ ਹਾਂ ਕਰ ਕਰ।
ਜੱਸੇ ਦੀ ਜਿੱਤ ਹੋਈ ਆ ਜੱਸੇ ਲੈ ਗਗਨ ਵੀ ਆ ਗਿਆ ਈ। ਸਾਰੀ ਟੀਮ ਕੇ ਸ਼੍ਰੀਜੇਸ਼ ਕਿੱਥੇ ਆ?
ਸਰ ਆਈਡੀ ਥੋੜੀ ਪਿੱਛੇ ਕਰੋ। ਕੋਈ ਨਹੀਂ।
ਮੈਂ ਸ਼੍ਰੀਜੇਸ਼ ਨੂੰ ਮੇਰਾ ਨੰਬਰ ਦੇਈ, ਫੋਨ ਤੇ ਗੱਲ ਕਰਨੀ ਉਹਦੇ ਨਾਲ ਮੈਂ।
ਮਨਪ੍ਰੀਤ ਭਾਈ ਨੇ।
ਮੈਨੂੰ ਪੁੱਛਦੇ ਤੁਹਾਡਾ ਫੇਵਰੇਟ ਪਲੇਅਰ ਕਿਹੜਾ ਆ?
ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਮੁਬਾਰਕਾਂ ਆਂਟੀ ਜੀ।
ਮੈਂ ਕਿਹਾ ਮੇਰਾ ਫੇਵਰੇਟ ਪਲੇਅਰ ਹੈਗਾ ਸ਼੍ਰੀਜੇਸ਼।
ਨਹੀਂ ਨਹੀਂ, ਮੈਂ ਭਾਈ ਨਾ ਭਾਈ ਨਾ ਕਰ ਹੀ ਕਰ ਲਓ ਕਰ ਲਓ ਕਰ ਲਓ।
ਹਾਂ ਸ਼੍ਰੀਜੇਸ਼ ਹੈ ਮੇਰਾ ਫੇਵਰੇਟ।
ਬਹੁਤ ਸੋਹਣਾ ਮੇਰਾ ਪੁੱਤ।
ਕਹਿੰਦੇ ਮਨੀ ਨਹੀਂ, ਮੈਂ ਕਿਹਾ ਨਹੀਂ, ਸ਼੍ਰੀ- ਸ਼੍ਰੀਜੇਸ਼ ਜ਼ਿਆਦਾ ਆ ਮੇਰਾ।
ਮੈਂ ਕਿਹਾ ਤੂੰ ਮਨੀ ਨੂੰ ਕਹਿ ਤਾ, ਕਹਿੰਦੀ ਕਹਿੰਦੀ ਨਹੀਂ ਮੇਰਾ
ਹਾਂ ਹੋਰ ਕਿੱਦਾਂ ਪੁੱਤ
ਹਾਂ ਆ ਕਰ ਲਓ ਕਰ ਲਓ ਜੀ ਇੱਧਰ ਦੀ ਕਰ ਲਓ।
ਮਨੀ ਮਨੀ ਭਾਈ ਨੂੰ ਇੱਧਰ ਵੀ ਦਿਖਾਓ।
ਲੈ ਉਦੀਦਾ ਹੀ ਨਹੀਂਗਾ।
ਅਰੇ ਮਨੀ ਭਾਜੀ, ਸਤਿ ਸ੍ਰੀ ਅਕਾਲ, ਕੀ ਹਾਲ ਨੇ? ਕੰਗ੍ਰੈਚੁਲੇਸ਼ਨ।
भाई माइक नीचे करना
ਕਿਵੇਂ ਰਿਹਾ ਅੱਜ? ਥੋੜਾ ਦੱਸ ਦਿਓ ਖੁੱਲ ਕੇ, ਕਿਵੇਂ ਰਿਹਾ ਅੱਜ? ਕਿੱਦਾਂ ਦਾ ਮੁਕਾਬਲਾ ਲੱਗਾ ਤੁਹਾਨੂੰ? ਟਫ ਸੀਗਾ ਮੁਕਾਬਲਾ ਅੱਜ? ਅੱਛਾ, ਇਹਨਾਂ ਤਾਂ ਦੱਸੋ, ਅੱਜ ਦਾ ਜਿਹੜਾ ਮੁਕਾਬਲਾ ਸੀਗਾ ਕਿ- ਬਿਲਕੁਲ ਏਦਾਂ ਹੀ ਰੱਖਵਾਂ ਦਾ ਡਰੈਸਿੰਗ
ਥੋੜਾ ਟੇਢਾ ਕਰ ਲਓ ਸਰ
ਆ। ਸ਼੍ਰੀਜੇਸ਼ ਭਾਜੀ ਨਾਲ ਤਾਂ ਗੱਲ ਕਰਾ ਦਿਓ।
ਆਂਟੀ ਥੋੜਾ ਜਿਹਾ ਹਲਕਾ ਜਿਹਾ, ਹਲਕਾ ਜਿਹਾ, ਬਸ ਬਸ ਬਸ।
ਆ ਗਏ ਸ਼੍ਰੀਜੇਸ਼ ਭਾਜੀ, ਆ ਗਏ।
ਲੈ ਕਰਾ ਗੱਲ, ਕਰਾ ਕਰਾ।
ਪਹਿਲਾਂ ਆਪ ਤਾਂ ਕਰ ਲਵੇ ਫੇਰ
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਤੂੰ ਤਾਂ ਮੇਰਾ ਪੁੱਤ ਆ। ਹਾਂ
ਮਨੀ ਥੋੜਾ
ਗੌਰਵ।
ਹਾਂ ਤੂੰ ਪਲੇਅਰ ਥੋੜੀ ਤੂੰ ਮੇਰਾ ਪੁੱਤ ਆ ਹੈਂ ਹਾਂ।
ਸੱਚੀ ਗੱਲ ਆ ਸਾਰੀ ਟੀਮ ਤੇਰੇ ਸਿਰ ਤੇ ਪੁੱਤ।
ਮੈਨੂੰ ਪੁੱਛਦੇ ਆ ਵੀ ਤੇਰਾ ਫੇਵਰੇਟ ਪਲੇਅਰ ਕਿਹੜਾ ਮੈਂ ਕਿਹਾ ਮੇਰਾ ਪੁੱਤ ਆ ਸ਼੍ਰੀਜੇਸ਼ ਆ ਮੇਰਾ ਪਲੇਅਰ ਹਾਂ ਆ ਲੈ।
ਅੱਛਾ ਮਨੀ ਮਨੀ ਭਾਜੀ, ਮਾੜੀ ਗੱਲ ਤਾਂ ਕਰਾ ਦਿਓ ਸ਼੍ਰੀਜੇਸ਼ ਨਾਲ। ਮਾੜਾ ਮਾੜੀ ਜੀ ਕਰਾ ਦਿਓ ਮਾੜੀ
ਸਾਰੇ ਉੱਥੇ
ਉਹ ਬਿਜੀ ਹੈ ਬਿਜੀ ਵੀ।
ਜੀ।
ਨਹੀਂ ਸਾਰੀ ਟੀਮ ਦਾ ਉੱਥੇ ਇੰਟਰਵਿਊ ਹੈ।
ਇੱਕ ਮਿੰਟ ਮੈਨੂੰ ਮਾੜਾ ਜਿਹਾ ਕਾਂਗਰਸ ਕਹਿ ਲੈਣ ਦਿਓ ਭਾਜੀ ਨੂੰ ਇੱਕ ਮਿੰਟ ਇੱਕ ਮਿੰਟ। ਸਤਿ ਸ਼੍ਰੀ ਅਕਾਲ ਭਾਜੀ ਭਾਜੀ ਬਹੁਤ ਬਹੁਤ ਮੁਬਾਰਕਾਂ ਭਾਜੀ, ਲਵ ਯੂ ਬਹੁਤ ਵਧੀਆ ਲੱਗਾ ਭਾਜੀ, ਇੱਕ ਮੈਡਲ ਹੋਰ ਤੁਹਾਡੇ ਕੋਲੇ ਆਇਆ ਭਾਜੀ see you soon very happy ਭਾਜੀ। ਆਪਾਂ ਗੱਡੀ 'ਚ ਇਕੱਠੇ ਬਹਿ ਕੇ ਆਉਣਾ ਮਿੱਠਾਪੁਰ। ਓਕੇ ਓਕੇ ਭਾਜੀ, take your time bye bye ਭਾਜੀ।